ਸੱਚ ਸੁਣਨ ਤੋਂ ਭੱਜਿਆ ਭਗਵੰਤ ਮਾਨ, ਆਪਣੀ ਪਹਿਲੀ ਪਤਨੀ ਦਾ ਫੇਸਬੁੱਕ ਅਕਾਊਂਟ ਕਰਤਾ ਬੰਦ। ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਬਿਕਰਮ ਸਿੰਘ ਮਜੀਠੀਆ ਨੇ ਹੁਣ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਹੈ। ਦੱਸ ਦਈਏ ਕਿ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਟਵੀਟ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਮਾਨ ਸਾਹਿਬ, ਕਾਹਦਾ ਡਰ, ਧੀ ਸੀਰਤ ਤੋਂ ਕੀ ਖਤਰਾ? ਸਰਕਾਰੀ ਤੰਤਰ ਵਰਤ ਕੇ ਆਪਣੀ ਹੀ ਧੀ ਦਾ ਫੇਸਬੁੱਕ ਬੰਦ ਕਰਵਾਇਆ, ਜਿਸ ਪਲੇਟਫਾਰਮ ਤੋਂ ਧੀ ਸੀਰਤ ਆਪਣੀ ਗੱਲ ਰੱਖਦੀ ਸੀ। ਕੀ ਇਹ ਲੋਕਤੰਤਰ ਹੈ? ਦੇਸ਼ ਨੂੰ ਕੀ ਖਤਰਾ ਧੀ ਸੀਰਤ ਤੇ ਪੁੱਤ ਦਿਲਸ਼ਾਨ ਤੋਂ? ਖਤਰਾ ਤਾਂ ਭਗਵੰਤ ਮਾਨ ਤੁਹਾਨੂੰ ਹੈ, ਕਿਉਂਕਿ ਬੱਚੇ ਤੁਹਾਡੀ ਅਸਲ ਸੱਚਾਈ ਪੰਜਾਬੀਆਂ ਸਾਹਮਣੇ ਰੱਖਦੇ ਹਨ। ਬਾਪ ਆਪਣੇ ਬੱਚਿਆਂ ਦੇ ਸੁੱਖ ਮੰਗਦੇ ਹਨ ਤੇ ਇਹ ਕਲਯੁਗੀ ਬਾਪ ਆਪਣੇ ਬੱਚਿਆਂ ਦੇ ਖਾਤੇ ਬੰਦ ਕਰਾ ਰਿਹਾ ਹੈ। ਕੱਲ ਨੂੰ ਕਹੋਗੇ ਕਿ ਬੱਚੇ ਦੇਸ਼ ਧਰੋਹੀ ਹਨ, ਐਨਐਸਏ ਲਗਾਓ। ਨਿੱਜੀਕਰਨ ਲਈ ਸਰਕਾਰੀ ਤੰਤਰ ਵਰਤਣ ਦੀ ਮੈਂ ਨਿਖੇਧੀ ਕਰਦਾ ਆ ਤੇ ਅਫਸਰ ਨੂੰ ਵੀ ਤਾੜਨਾ ਚਾਹੀਦਾ ਹੈ ਕਿ ਨਿੱਜੀ ਮਸਲਿਆਂ 'ਚ ਦਖਲ ਨਾ ਦੇਣ। ਜੋ ਕਰੋ ਕਰੋਗੇ ਉਹ ਭਰੋਗੇ। ਤੇ ਦੱਸ ਦਈਏ ਕਿ ਜਿਹੜੀ ਪੋਸਟ ਬਿਕਰਮ ਸਿੰਘ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਦੇ ਪਰਿਵਾਰ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਸ ਨੂੰ ਲੈ ਕੇ ਲਗਾਤਾਰ ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਸੱਚ ਸੁਣਨ ਤੋਂ ਡਰਦੇ ਨੇ, ਇਸ ਕਰਕੇ ਉਹਨਾਂ ਨੂੰ ਪਤਾ ਹੈ ਕਿ ਮੇਰੀਆਂ ਜਿਹੜੀਆਂ ਪੋਲਾਂ ਨੇ ਉਹ ਖੁੱਲ ਜਾਣੀਆਂ ਨੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਪ੍ਰੀਤ ਗਰੇਵਾਲ, ਯਾਨੀ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪਹਿਲੀ ਪਤਨੀ ਦਾ ਅਕਾਊਂਟ ਬੰਦ ਕਰਵਾ ਦਿੱਤਾ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸੱਚ ਸੁਣਨ ਤੋਂ ਮੁੱਖ ਮੰਤਰੀ ਭਗਵੰਤ ਮਾਨ ਭੱਜ ਗਿਆ ਹੈ ਤੇ ਜਿਸ ਨੂੰ ਲੈ ਕੇ ਬਿਕਰਮ ਮਜੀਠੀਆ ਹੁਣ ਕਾਫੀ ਇਸ ਗੱਲ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤੇ ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਕਿਹਾ ਗਿਆ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਜਿਹੜਾ ਕਿ ਤੁਹਾਨੂੰ ਕਾਹਦਾ ਡਰ ਹੈ, ਤੇ ਜਦ ਕਿ ਇਸ ਗੱਲ ਦੇ ਉੱਤੇ ਤੁਸੀਂ ਉਹਨਾਂ ਦਾ ਅਕਾਊਂਟ ਬੰਦ ਕਰਵਾ ਦਿੱਤਾ ਤੇ ਕੱਲ ਨੂੰ ਕਹੋਗੇ ਕਿ ਬੱਚੇ ਹੀ ਦੇਸ਼ ਧਰੋਹੀ ਹਨ, ਐਨਐਸਏ ਲਗਾਓ। ਤੇ ਜਿਸ ਦੇ ਦੌਰਾਨ ਇਹ ਗੱਲ ਕਹਿ ਕੇ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਫਿਰ ਪਲਟਵਾਰ ਕੀਤਾ ਗਿਆ। ਤੇ ਆਏ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਮੁੱਖ ਮੰਤਰੀ ਭਗਵੰਤ ਮਾਨ ਦੀ ਖੜਕੀ ਰਹਿੰਦੀ ਹੈ, ਪਰੰਤੂ ਹੁਣ ਬਿਕਰਮ ਮਜੀਠੀਆ ਨੇ ਫੇਸਬੁੱਕ ਅਕਾਊਂਟ, ਯਾਨੀ ਕਿ ਪਤਨੀ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਵਾਈਫ ਸੀ, ਉਸ ਦਾ ਅਕਾਊਂਟ ਬੰਦ ਹੋ ਗਿਆ ਹੈ। ਪ੍ਰੀਤ ਗਰੇਵਾਲ ਦੀ ਆਈਡੀ ਤੋਂ ਪਹਿਲਾਂ ਕੁਝ ਸੋਸ਼ਲ ਮੀਡੀਆ ਤੇ Video ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਸਾਂਝੀਆਂ ਕੀਤੀਆਂ ਗਈਆਂ ਤੇ ਹੁਣ ਉਹ ਅਕਾਊਂਟ ਬੰਦ ਕਰਵਾ ਦਿੱਤਾ ਤੇ ਜਿਸ ਤੋਂ ਬਾਅਦ ਹੁਣ ਲਗਾਤਾਰ ਇਸ ਗੱਲ ਦੇ ਉੱਤੇ ਚਰਚਾ ਛਿੜੀ ਹੋਈ ਹੈ। ਤੇ ਉੱਥੇ ਇਹ ਗੱਲ ਕਹੀਏ ਕਿ ਮੁੱਖ ਮੰਤਰੀ ਭਗਵੰਤ ਮਾਨ ਡਰ ਗਏ ਨੇ ਤੇ ਉਹ ਸੱਚ ਸੁਣਨ ਨੂੰ ਲੈ ਕੇ ਭੱਜ ਗਏ ਨੇ। ਤੇ ਜਿਸ ਤੋਂ ਬਾਅਦ ਹੁਣ ਫਿਰ ਤੋਂ ਬਿਕਰਮ ਮਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਲਕਾਰਿਆ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਗੱਲ ਨੂੰ ਲੈ ਕੇ ਮੈਂ ਉਹਨਾਂ ਨੇ ਕਿਹਾ ਕਿ ਮੈਂ ਨਿਖੇਧੀ ਕਰਦਾ ਹਾਂ ਕਿ ਤੁਸੀਂ ਫੇਸਬੁੱਕ ਅਕਾਊਂਟ ਹੈ ਜਿਹੜਾ ਉਹਨਾਂ ਦਾ ਬੰਦ ਕਰ ਦਿੱਤਾ।